ਪਿਛਲੇ ਪੰਜ ਸੱਤ ਮਹੀਨਿਆਂ 'ਚ ਪੰਦਰਾਂ ਬੰਬ ਬਲਾਸਟ ਤੋਂ ਵੱਧ ਹੋਏ। ਬੜੇ ਕਾਬਲ ਇਹਨਾਂ ਨੇ, ਮਿਹਨਤੀ ਨੇ, ਬੜੀ ਇਹਨਾਂ ਦੀ ਨਗਰ 'ਚ ਇੱਜ਼ਤ ਹੈ, ਮੇਰੇ ਹਲਕੇ ਨੂੰ ਬਿਲੋਂਗ ਕਰਦੇ ਆ। ਇਹਨਾਂ ਨੂੰ ਆ ਦੋ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਹੀ ਫੋਨ ਕਾਲ ਆ ਰਹੇ ਔਰ ਆ ਕਿਹਦੇ ਰਹੇ ਆ? ਦੋ ਵੱਡੇ ਗੈਂਗਸਟਰ ਹੈ ਜਿਹਦੇ ਕੋਲ ਪੁਲਿਸ ਕੋਲ ਕੋਈ ਜਵਾਬ ਨਹੀਂ। ਜੋ ਉਹਨਾਂ ਨੇ ਆ ਹਾਲ ਵੇਖ ਲਓ, ਰੈਕੀ ਕਰਦੇ ਆ ਉਹਦੇ ਘਰ ਦੀ, ਫਿਰ ਉਹਦੇ ਜਿੱਥੇ ਉਹ ਆਪਦਾ ਕਾਰੋਬਾਰ ਕਰਦਾ ਉਹਦੀ ਰੈਕੀ ਕਰਦੇ ਆ ਤੇ ਉਹਨੂੰ ਵੀਡੀਓ ਚੜ੍ਹਾ ਦਿੰਦੇ ਆ ਕਿ ਆਹ ਤੇਰੀ ਰੈਕੀ ਹੋ ਗਈ ਤੇ ਇੰਨੇ ਵਜੇ ਤੋਂ ਇੰਨੇ ਵਜੇ ਤੂੰ ਆਹ ਕੱਪੜੇ ਪਾਏ ਸੀ, ਇੱਥੇ ਸੀ, ਤਿਆਰੀ ਕਰ ਲਈ, ਨਹੀਂ ਤਾਂ ਸਾਡੇ ਪੈਸੇ ਜੋ ਫਿਰੌਤੀ ਮੰਗਦੇ ਹੋ ਦੇ ਦੀਂ। ਆਹ ਫੋਨ ਕਾਲ ਹੈ ਜੀ। ਬਾਹਰ ਤੋਂ ਉਹਨੂੰ ਫੋਨ ਆਉਂਦਾ, ਉਹਨੇ ਜਦ ਫੋਨ ਨਹੀਂ ਚੁੱਕਿਆ ਤੇ ਫਿਰ ਉਹਨੂੰ ਵੌਇਸ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ ਆ। ਵੌਇਸ ਮੈਸੇਜ ਸੁਣੋ।
ਏਦਾਂ ਫੋਨ ਕੱਟਿਆਂ ਤੇਰਾ ਸਰਨਾ ਨਹੀਂ ਆ, ਮੁੜ ਕੇ ਬਾਅਦ ਚ ਔਖਾ ਹੋਏਗਾ ਮੇਰਾ ਭਰਾ। ਠੀਕ ਆ ਨਾ? ਜਿਹੜੀ ਤੈਨੂੰ ਗੱਲ ਕਹੀ ਆ ਉੱਤੇ ਗੱਲ ਆ, ਠੀਕ ਆ? ਫੋਨ ਚੁੱਕ, ਇਹ ਨਾ ਹੋਵੇ ਕਿ ਮੁੜ ਕੇ ਹੋਰ ਹੀ ਕਿਤੇ ਵੈਣ ਪੈਂਦੇ ਫਿਰਨ, ਠੀਕ ਆ?
ਵੀਰੇ, ਨਾ ਮੇਰੇ ਤੋਂ ਪੰਜਾਹ ਲੱਖ ਰੁਪਈਆ ਹੈਗਾ ਆ।
ਇਹ ਉਹਦਾ ਜਵਾਬ ਹੈ। ਆ ਗਨਮੈਨ ਜਿਹੜਾ ਦਿੱਤਾ, ਉਹ ਕਹਿੰਦਾ ਜੀ ਮੈਂ ਤਾਂ ਬੜਾ ਮਾਨਸਿਕ ਤੌਰ ਤੇ ਪਰੇਸ਼ਾਨ ਆ, ਮੈਨੂੰ ਨਾ ਕੁਝ ਕਹਿਓ। ਸਵੇਰੇ ਗਿਆਰਾਂ ਵਜੇ ਆਉਂਦਾ, ਚਾਰ ਵਜੇ ਚਲੇ ਜਾਂਦਾ। ਆ ਗਨਮੈਨ ਸਾਹਿਬ ਉਹਦੇ ਕਲੀਨਿਕ 'ਚ ਹੀ ਸੁੱਤੇ ਪਏ। ਉਹ ਕਹਿੰਦਾ ਜੀ ਮੈਂ ਇਹਦੀ ਹਿਫਾਜ਼ਤ ਕਰੂੰਗਾ ਕਿ ਇਹ ਮੇਰੀ ਕਰੂਗਾ? ਜਿਹੜਾ ਕਲੀਨਿਕ ਹੈ ਇਹ ਧਾਲੀਵਾਲ ਸਾਹਿਬ ਦੇ ਹਲਕੇ 'ਚ ਚੱਲਦਾ, ਹੋਰ ਕੁਝ ਨਹੀਂ ਤੇ ਵਜ਼ੀਰ ਆਪ ਦੇ ਹਲਕਿਆਂ 'ਚ ਹੀ ਲਾਅ ਐਂਡ ਆਰਡਰ ਇਨਫੋਰਸ ਕਰ ਲੈਣ, ਉੱਥੇ ਹੀ ਲੋਕਾਂ ਨੂੰ ਲਾਈਫ ਐਂਡ ਲਿਬਰਟੀ ਉਹਨਾਂ ਦੀ ਪ੍ਰੋਟੈਕਟ ਕਰ ਲੈਣ। ਨਹੀਂ ਤਾਂ ਇਸ ਬੰਦੇ ਦਾ ਜੇ ਨੁਕਸਾਨ ਇਹਦਾ ਜਾਂ ਇਹਦੇ ਨਿੱਕੇ ਨਿੱਕੇ ਬੱਚਿਆਂ ਦਾ, ਜਿਹੜੇ ਹਲੇ ਮਹਿਜ ਬਾਰਾਂ ਚੌਦਾਂ ਸਾਲਾਂ ਦੇ, ਜੇ ਇਹਨਾਂ ਦਾ ਕੋਈ ਨੁਕਸਾਨ ਹੁੰਦਾ, ਉਹਦੇ ਲਈ ਸਿੱਧੇ ਜ਼ਿੰਮੇਵਾਰ ਆਮ ਆਦਮੀ ਪਾਰਟੀ ਤੇ ਪੰਜਾਬ ਪੁਲਿਸ ਹੋਊਗੀ, ਜਿਨ੍ਹਾਂ ਨੂੰ ਉਹ ਬਾਰ-ਬਾਰ ਰਿਕੁਐਸਟ ਕਰ ਚੁੱਕਿਆ ਕਿ ਇਹ ਅਸਲੀਅਤ ਲੱਭੋ, ਇਹ ਬੰਦੇ ਕੌਣ ਨੇ, ਉਹਨਾਂ ਨੂੰ ਫੜੋ ਤੇ ਮੇਰੀ ਲਾਈਫ ਐਂਡ ਸਿਕਿਉਰਿਟੀ ਨੂੰ ਯਕੀਨੀ ਬਣਾਓ।
Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਪੰਜਾਬ ਦੇ ਵਿੱਚ ਲਗਾਤਾਰ ਵਿਗੜਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਸਾਬਕਾ ਕੈਬਨਿਟ ਮੰਤਰੀ ਵਿਕਰਮਜੀਤ ਸਿੰਘ ਮਜਿਠੀਆ ਦੇ ਵੱਲੋਂ ਵੱਡੇ ਸਵਾਲ ਖੜ੍ਹੇ ਕੀਤੇ ਗਏ ਨੇ। ਦੱਸ ਦਈਏ, ਵਿਕਰਮ ਸਿੰਘ ਮਜਿਠੀਆ ਨੇ ਕਿਹਾ ਕਿ ਇੱਕ ਪਾਸੇ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਲਗਾਤਾਰ ਧਮਾਕੇ ਹੁੰਦੇ ਹੋਏ ਨਜ਼ਰ ਆ ਰਹੇ ਆ, ਕਦੇ ਕਿਸੇ ਪੁਲਿਸ ਥਾਣੇ ਨੂੰ ਨਿਸ਼ਾਨਾ ਬਣਾਇਆ ਜਾਂਦਾ, ਕਦੇ ਕਿਸੇ ਪੁਲਿਸ ਚੌਂਕੀ ਦੇ ਉੱਤੇ ਗ੍ਰਨੇਡ ਹਮਲਾ ਹੁੰਦਾ, ਇੱਥੇ ਤੱਕ ਕਿ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਉਹਨਾਂ ਕਿਹਾ ਕਿ ਪਿਛਲੇ ਦਿਨੀਂ ਪਟਿਆਲੇ ਦੇ ਵਿੱਚ ਜਿਹੜਾ ਧਮਾਕਾ ਹੋਇਆ ਤੇ ਹੁਣ ਕਾਰੋਬਾਰੀਆਂ ਨੂੰ ਜਿਹੜਾ ਧਮਕਾਇਆ ਜਾ ਰਿਹਾ। ਦੱਸਦੇ ਕਿ ਵਿਕਰਮ ਸਿੰਘ ਮਜਿਠੀਆ ਨੇ ਖੁਲਾਸਾ ਕੀਤਾ ਕਿ ਉਹਨਾਂ ਦੇ ਇੱਕ ਨੇੜਲੇ ਸਾਥੀ ਨੂੰ ਬਾਰ-ਬਾਰ ਗੈਂਗਸਟਰ ਜਿਹੜੇ ਨੇ ਉਹ ਧਮਕੀਆਂ ਦੇ ਰਹੇ ਨੇ। ਇਸ ਬੰਦੇ ਦੀ ਰੇਕੀ ਕੀਤੀ ਜਾ ਰਹੀ ਹੈ, ਜਿੱਥੇ ਵੀ ਜਾਂਦਾ ਇਸ ਦੀ ਰੇਕੀ ਕਰਕੇ ਵੀਡੀਓ ਇਸ ਦੇ ਫੋਨ ਦੇ ਉੱਤੇ ਭੇਜੀ ਜਾਂਦੀ ਹੈ ਅਤੇ ਕਿਹਾ ਜਾ ਰਿਹਾ ਕਿ ਸਾਨੂੰ ਸਭ ਕੁਝ ਪਤਾ, ਤੂੰ ਕਿੱਥੇ ਆਂਦਾ, ਤੂੰ ਕਿੱਥੇ ਜਾਂਦਾ, ਕੀ ਕੁਝ ਤੂੰ ਖਾਂਦਾ, ਕਿੱਥੇ ਤੇਰੇ ਬੱਚੇ ਪੜ੍ਹਦੇ ਨੇ। ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਇਸ ਵਿਅਕਤੀ ਦੇ ਵੱਲੋਂ ਕੀਤੀ ਜਾ ਰਹੀ ਹੈ। ਬਾਹਰਲੇ ਨੰਬਰ ਤੋਂ ਕੋਲਾ ਕਰਕੇ ਤੰਗ ਪਰੇਸ਼ਾਨ ਇਸ ਨੂੰ ਕੀਤਾ ਜਾ ਰਿਹਾ। ਵਿਕਰਮ ਸਿੰਘ ਮਜਿਠੀਆ ਨੇ ਖੁਲਾਸਾ ਕਰਦੇ ਹੋਏ ਪੰਜਾਬ ਸਰਕਾਰ ਤੇ, ਪੰਜਾਬ ਪੁਲਿਸ ਤੇ ਅਤੇ ਪ੍ਰਸ਼ਾਸਨ ਤੇ ਵੱਡੇ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਅੰਦਰ ਇਸ ਤਰੀਕੇ ਦਾ ਮਾਹੌਲ ਬਣਾ ਦਿੱਤਾ ਗਿਆ ਕਿ ਇੱਕ ਸ਼ਰੀਫ ਬੰਦਾ ਹੁਣ ਇੱਜ਼ਤ ਦੇ ਨਾਲ ਰਹਿ ਵੀ ਨਹੀਂ ਸਕਦਾ। ਉਹਨਾਂ ਕਿਹਾ ਕਿ ਇਸ ਨੂੰ ਬੁਰੀ ਤਰੀਕੇ ਦੇ ਨਾਲ ਜਿਹੜੇ ਗੈਂਗਸਟਰ ਨੇ ਉਹ ਤੰਗ ਪਰੇਸ਼ਾਨ ਕਰ ਰਹੇ ਨੇ। ਜਦੋਂ ਫੋਨ ਚੁੱਕਣਾ ਬੰਦ ਕਰ ਦਿੱਤਾ ਗਿਆ ਤਾਂ ਆਡੀਓ ਮੈਸੇਜ ਇਸ ਨੂੰ ਭੇਜੇ ਜਾ ਰਹੇ ਨੇ। ਦੱਸਦੇ ਕਿ ਬੰਦਾ ਹੁਣ ਡਰ ਦੇ ਮਾਰੇ ਆਪਣੇ ਘਰੋਂ ਵੀ ਬਾਹਰ ਨਹੀਂ ਨਿਕਲ ਰਿਹਾ, ਕਿਉਂਕਿ ਜਦੋਂ ਵੀ ਬਾਹਰ ਨਿਕਲਦਾ, ਕਿਸੇ ਵੀ ਜਗ੍ਹਾ ਤੇ ਜਾਂਦਾ, ਨਾਲ ਹੀ ਇਸ ਨੂੰ ਵੀਡੀਓ ਆ ਜਾਂਦੀ ਆ ਜਿਸ ਦੇ ਵਿੱਚ ਬਦਮਾਸ਼ ਕਹਿੰਦੇ ਨੇ ਕਿ ਆਹ ਦੇਖ ਲੈ ਤੂੰ ਕਿੱਥੇ ਗਿਆ ਸੀ, ਸਾਨੂੰ ਸਭ ਕੁਝ ਪਤਾ, ਜਾਂ ਤਾਂ ਪੈਸੇ ਦੇ ਦੇ, ਨਹੀਂ ਤਾਂ ਫਿਰ ਅਸੀਂ ਕੀ ਕੁਝ ਕਰਨਾ ਉਹ ਤੈਨੂੰ ਆਪ ਪਤਾ।